ਖੰਨਾ ਰੋਡ ਉੱਪਰ ਪਿੰਡ ਉਟਾਲਾ ਨੇੜੇ ਵਾਪਰੇ ਭਿਆਨਕ ਸੜਕ ਹਾਦਸੇ 'ਚ ਆਪਣੀ ਹੀ ਬੱਸ ਹੇਠ ਆ ਕੇ ਇੱਕ ਕੰਡਕਟਰ ਵੱਲੋਂ ਦਮ ਤੋੜ ਦੇਣ ਦਾ ਪਤਾ ਚੱਲਿਆ ਹੈ। ਇਹ ਹਾਦਸਾ ਉਕਤ ਵਕਤ ਵਾਪਰਿਆ ਜਦੋਂ ਬੱਸ ਦਾ ਕੰਡਕਟਰ ਬੱਸ ਨੂੰ ਪਿਛਾਂਹ ਕਰਵਾ ਰਿਹਾ ਸੀ। ਮਿਲੀ ਜਾਣਕਾਰੀ ਅਨੁਸਾਰ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਪ੍ਰਾਈਵੇਟ ਬੱਸ, ਜਿਸ ਨੂੰ ਗੁਰਪ੍ਰੀਤ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ ਅਤੇ ਰਣਜੀਤ ਸਿੰਘ ਬਤੌਰ ਕੰਡਕਟਰ ਆਪਣੀ ਡਿਊਟੀ ਨਿਭਾ ਰਿਹਾ ਸੀ, ਪਿੰਡ ਉਟਾਲਾ ਨੇੜੇ ਸੜਕ ਉੱਪਰ ਜਾਮ ਲੱਗਿਆ ਹੋਣ ਕਾਰਨ ਬੱਸ ਨੂੰ ਬੈਕ ਕਰਵਾਉਣ ਲਈ ਉਤਰੇ ਕੰਡਕਟਰ ਰਣਜੀਤ ਸਿੰਘ ਨੂੰ ਬੱਸ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਕਾਰਵਾਈ ਕਰਦਿਆਂ ਬੱਸ ਦੇ ਡਰਾਈਵਰ ਦੇ ਖਿਲਾਫ ਅਣਗਹਿਲੀ ਅਤੇ ਲਾਪਰਵਾਹੀ ਵਰਤਣ ਦੇ ਦੋਸ਼ ਹੇਠ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਮ੍ਰਿਤਕ, ਜੋ ਆਪਣੇ ਪਿੱਛੇ 2 ਸਾਲਾਂ ਦੀ ਧੀ ਅਤੇ ਪਤਨੀ ਨੂੰ ਛੱਡ ਗਿਆ ਹੈ, ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਲਾਸ਼ ਘਰ ਵਿੱਚ ਰੱਖ ਦਿੱਤਾ ਗਿਆ ਹੈ।
ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਦਨਗੇੜੀ ਹੈ ਜੀ ਮੇਰਾ। ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕੰਡਕਟਰ ਸੀਗਾ ਤੇ 40 ਕੁ ਸਾਲ ਦੀ ਉਮਰ ਸੀਗੀ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਕੀ ਉਹ ਵਿਆਹ ਹੋਇਆ ਸੀ?
ਹਾਂਜੀ, ਮੈਰਿਡ ਸੀਗਾ।
ਕਿੰਨਾ ਚਿਰ ਹੋਇਆ ਨੇ ਵਿਆਹ ਨੂੰ?
3 ਕੁ ਸਾਲ ਹੋਏ ਨੇ।
2 ਸਾਲ ਦੀ ਬੱਚੇ?
ਇੱਕ ਬੱਚਾ ਜੀ, 2 ਕੁ ਸਾਲ ਦੀ ਗੁੱਡੀ ਹੈ ਜੀ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ ਜੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਹੈ ਜੀ, 35 ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਜੀ, ਕੰਡਕਟਰੀ ਕਰਦੇ।
ਕਿੱਥੋਂ ਕਿੱਥੇ ਜਾ ਰਹੇ ਸੀਗੇ, ਕੀ ਘਟਨਾ ਵਾਪਰੀ ਹੈ?
ਜੀ, ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕਨੈਕਟਰ, ਕਨੈਕਟਰ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ।
ਗੱਡੀ ਉੱਪਰ ਚੜ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ ਗਈ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਕਾਰਵਾਈ ਕੀਤੀ ਜੀ।
ਤੇ
ਪੁਲਿਸ ਰਿਪੋਰਟ ਹੋ ਗਈ।
ਡਾਕਟਰ ਨਵਦੀਪ ਸਿੰਘ। ਇੱਕ ਐਕਸੀਡੈਂਟ ਆਇਆ, ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਡਾਕਟਰ ਸੀਗਾ ਤੇ ਮੇਰੇ ਕੋਲ ਤਾਂ ਬ੍ਰੌਟ ਡੈਡ ਆਇਆ, ਐਕਸੀਡੈਂਟ ਕਰਕੇ ਡੈਥ ਹੋਈ ਹੈ।
ਕੀ ਲੱਗਦਾ ਜੀ, ਕਿਵੇਂ ਡੈਥ, ਕੀ ਐਕਸੀਡੈਂਟ ਵਗੈਰਾ ਜਾਂ ਗਿਰਨ ਕਰਕੇ ਹੋ ਸਕਦੀ ਹੈ?
ਸਰ, ਮੈਂ ਜਦੋਂ ਉਹਦਾ CPR ਮੈਂ ਜਦੋਂ ਸੀਪੀਆਰ ਕਰ ਰਿਹਾ ਸੀਗਾ, ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਹੈ। ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕੰਫਰਮਡ ਹੋਏਗੀ ਕਿ ਕਾਜ਼ ਆਫ ਡੈਥ ਕੀ ਹੈਗਾ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਜੀ?
ਸਰ, ਇਹ ਕੁਝ ਤਕਰੀਬਨ 11, 11:30 ਵਜੇ ਤੱਕ।
ਕਿੰਨੀ ਕੀ ਏਜ ਦਾ ਸੀ ਪੇਸ਼ੈਂਟ?
40 ਇਅਰਸ। ਇਹਦਾ ਨਾਮ ਰਣਜੀਤ ਸਿੰਘ ਹੈ, 40 ਸਾਲ ਦੀ ਉਮਰ ਹੈ, ਫਤਿਹਗੜ੍ਹ ਸਾਹਿਬ ਪਿੰਡ ਦੇ, ਮਤਲਬ ਫਤਿਹਗੜ੍ਹ ਸਾਹਿਬ ਦੇ।
ਜਿਸ ਦਾ ਡਰਾਈਵਰ ਰਣਜੀਤ ਸਿੰਘ, ਬੱਸ ਨੰਬਰ PB 10 DK 3571 ਦੇ ਨਾਲ ਸਨ of Harpreet Singh Soni, ਜਿਹੜਾ ਕੰਡਕਟਰ ਸੀਗਾ, ਇਹ ਬੱਸ ਪਿੱਛੇ ਕਰਾ ਰਿਹਾ ਸੀਗਾ, ਹਰਜੀਤ ਸਿੰਘ ਸਾਨੂੰ ਹੱਕ ਸਿੰਘ ਵਾਸੀ ਤਨਹੇੜੀ PS Maloh, ਇਹਦਾ ਫਤਿਹਗੜ੍ਹ ਦਾ। ਇਹ ਉਹ ਫੇਟ ਲੱਗਣਾ ਕਿ ਮੂੰਹ ਭੰਡੇ ਪਿਆ, ਮੌਕੇ ਤੇ ਮੌਤ ਹੋ ਗਈ। ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਸਾਲ ਦਾ ਜੀ ਇਹ?
40 ਸਾਲ ਦੀ ਉਮਰ ਹੈ ਜੀ ਇਹਦੀ।
ਇਹ ਬੱਸ ਨੂੰ ਪਿੱਛੇ ਕਰਨ ਲੱਗੇ ਹਾਦਸਾ
ਇਹ ਬੱਸ, ਹਾਂਜੀ, ਬੱਸ ਬੈਕ ਕਰਾ ਰਿਹਾ ਸੀ, ਪੂਰੀ ਜਾਮ ਲੱਗਿਆ ਸੀ।
ਤੇ ਮੈਂ ਕਰਦੇ ਤੇ ਥੱਲੇ ਆ ਕੇ ਬੱਸ ਦੇ
ਬੱਸ ਥੱਲੇ, ਬੱਸ ਦੀ ਫੇਟ ਵੱਜੀ, ਫੇਟ ਤੇ ਲੱਗਣਾ ਕਿ ਮੂੰਹ ਭੰਡੇ ਪਿਆ ਆਹ ਸਾਡੇ ਦੀ ਸਿਰ ਸਰ।
ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ, ਕਿਹਦੇ ਤੇ ਪਰਚਾ ਦਰਜ ਕੀਤਾ?
ਬਖਰਾ ਰਣਜੀਤ ਸਿੰਘ son of Harpreet Singh.
Driver?
ਹਾਂਜੀ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਦਾ ਪਰਚਾ ਦਰਜ ਕੀਤਾ?
281, 106 BNS।
ਤੇ ਇਹਦੇ ਵਿੱਚ ਗ੍ਰਿਫਤਾਰੀ ਪਈ ਹੈ ਜੀ ਕੋਈ?
ਨਹੀਂ, ਮੌਕੇ ਤੇ ਬੱਸ ਦਾ ਡਰਾਈਵਰ ਚਲਾ ਗਿਆ ਅੱਗੇ ਕਰਾਇਆ।
ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ, ਪਿੱਛੇ ਬੈਕ ਕਰ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਵੀ ਗਿਰ ਗਏ?
ਉਹਦੇ ਜਾ ਨਹੀਂ, ਉਹਨੂੰ ਪਤਾ ਲੱਗਾ, ਜਾਮ ਲੱਗਿਆ ਸੀਗਾ ਉੱਥੇ ਜੀ, ਉਹਨੂੰ ਨਹੀਂ ਪਤਾ ਲੱਗਿਆ। ਬੱਸ ਲੰਬੀ ਹੋਣਾ ਕਿ ਨਹੀਂ ਪਤਾ ਲੱਗਾ, ਉੱਤਰ ਗਿਆ ਜੋ ਸਾਹਮਣੇ ਨਾਲ ਉਹਨੇ ਦਾਖਲ ਕਰਾਇਆ ਜਾ ਕੇ ਲਿਆ ਕੇ ਜੋ।
ਇਹ ਮੌਕੇ ਤੇ ਹੀ ਮਰ ਗਿਆ ਸੀ ਫਿਰ?
ਨਹੀਂ, ਇਹ ਜਾ ਕੇ ਮੌਕੇ ਤੇ ਮੇਰੇ ਡਾਕਟਰ ਸਾਹਿਬ ਨੇ ਆ ਕੇ ਇੱਥੇ ਡੈਥ ਕਰਾ ਦਿੱਤੀ ਹੈ, ਮੈਟਰੇਟ ਤੇ ਲੈ ਕੇ ਆਏ।
ਤੇ ਜਿਹੜੀ ਹੁਣ ਡੈਡ ਬੋਡੀ ਦਾ ਪੋਸਟਮਾਰਟਮ
ਉਸ ਤੋਂ ਨਾਲ ਕੱਲ੍ਹ ਪੋਸਟ ਰਾਮਨ ਦਾ ਹੁਣ ਟਾਈਮ ਤਾਂ 6 ਵੱਜ ਗਏ ਸੀ।
ਠੀਕ ਹੈ।
ਹਾਂ, ਬਸ ਇਹ ਕਬਜ਼ੇ ਸਾਡੇ।
ਬੱਸ ਕਬਜ਼ੇ ਚ ਆ ਗਈ।
ਅੱਜ ਬਸ ਚੱਲਿਆ ਤਾਂ ਕਬਜ਼ੇ 'ਚ ਅੱਜ ਨਹੀਂ ਮੈਨੂੰ।
ਇਹ ਡਰਾਈਵਰ ਆਪ ਖੁਦ ਹਸਪੀਟਲ ਲੈ ਕੇ ਗਏ?
ਡਰਾਈਵਰ ਵਾਸਤੇ ਤੇ ਦੋ ਲੈ ਕੇ ਗਏ ਨੇ।